cmbhagwantsinghmann ਵੱਲੋਂ ਆਮ ਲੋਕਾਂ ਦੀ ਸਰਕਾਰੀ ਦਫ਼ਤਰਾਂ ਵਿੱਚ ਹੋ ਰਹੀ ਖੱਜਲ ਖੁਆਰੀ ਨੂੰ ਮੁੱਖ ਰੱਖਦਿਆਂ ਸੂਬੇ ਭਰ ਦੇ ਸਾਰੇ ਮਹਿਕਮਿਆਂ ਦੇ ਸੰਬੰਧਿਤ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਸਨ ਕਿ ਆਮ ਲੋਕਾਂ ਨੂੰ ਉਹਨਾਂ ਦੀਆਂ ਬਰੂਹਾਂ ਤੇ ਆਪ ਦੀ ਸਰਕਾਰ ਆਪਦੇ ਦੁਆਰ ਤਹਿਤ ਸੁਵਿਧਾ ਕੈਂਪ ਲਗਾ ਕੇ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਤਾਂ ਜੋ ਆਮ ਲੋਕਾਂ ਦੇ ਕੰਮ ਇੱਕੋ ਛੱਤ ਥੱਲੇ ਬੈਠ ਕੇ ਹੋ ਸਕਣ, ਜਿਸ ਨਾਲ ਲੋਕਾਂ ਦਾ ਸਮਾਂ ਵੀ ਬਚ ਸਕਦਾ ਹੈ ਅਤੇ ਲੋਕਾਂ ਦੀ ਹੋ ਰਹੀ ਖੱਜਲ ਖੁਆਰੀ ਵੀ ਖਤਮ ਕੀਤੀ ਜਾ ਸਕਦੀ ਹੈ। ਇਸੇ ਤਹਿਤ ਅੱਜ ਹਲਕਾ ਗੁਰੂ ਹਰਸਹਾਇ ਦੇ ਪਿੰਡ ਛਾਂਗਾ ਰਾਏ ਹਿਠਾੜ ਵਿਖੇ ਸੁਵਿਧਾ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਸੁਵਿਧਾ ਕੈਂਪ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਆਮ ਲੋਕਾਂ ਵਿੱਚ ਬੈਠ ਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਨੇੜੇ ਹੋ ਕੇ ਸੁਣਿਆ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਮੌਕੇ ਤੇ ਹੱਲ ਕਰਨ ਦੇ ਅਧਿਕਾਰੀਆਂ ਨੂੰ ਆਦੇਸ਼ ਵੀ ਜਾਰੀ ਕੀਤੇ। ਜੀ ਸਰ, ਸਰ ਅੱਜ ਪਹੁੰਚੇ ਹੋ ਪਿੰਡ ਕੋਠੇ ਦੇ ਵਿੱਚ, ਕਿੰਨੇ ਵਿਭਾਗ ਪਹੁੰਚੇ ਆ ਜੀ ਤੇ ਕਿਹੜੇ ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਜੀ?
ਸਾਰੇ ਵਿਭਾਗਾਂ ਦੇ ਅਧਿਕਾਰੀ ਜਨ ਪਹੁੰਚੇ ਆਪੋ ਆਪਣਾ ਸਟਾਫ ਨਾਲ ਲੈ ਕੇ। ਪੰਜਾਬ ਸਰਕਾਰ ਆਪਦੇ ਦੁਆਰ, ਇਹ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸੁਪਨਾ ਸੀ, ਉਹ ਪੂਰਾ ਕੀਤਾ ਜਾ ਰਿਹਾ। ਸਾਰੇ ਅਧਿਕਾਰੀ ਆਏ ਆ, ਤੁਹਾਡੇ ਸਾਹਮਣੇ ਦਿਖਾਈ ਦੇ ਰਹੇ ਨੇ, ਡੀਐਸਪੀ ਸਾਹਿਬ, ਐਸਡੀਐਮ, ਏਡੀਸੀ ਸਾਹਿਬ ਤੇ ਹੋਰ ਬਿਜਲੀ ਬੋਰਡ ਦੇ, ਸਵਾਸਥ ਵਿਭਾਗ ਦੇ ਡਾਕਟਰ ਸਾਹਿਬ ਆਏ, ਸਾਰੇ ਮਹਿਕਮਿਆਂ ਦੇ ਅਫਸਰ ਆਏ ਆ। ਜਿਹੜਾ ਇੱਥੇ ਕਰਨ ਵਾਲਾ ਕੰਮ ਸੀ ਉਹ ਤੁਰੰਤ ਕੀਤਾ ਗਿਆ ਤੇ ਜਿਹਦੇ ਵਿੱਚ ਕੋਈ ਕਮੀ ਸੀ ਪੇਸ਼ੀ ਉਹਨੂੰ ਸਮਾਂ ਦਿੱਤਾ ਗਿਆ। ਤੇ ਕੋਸ਼ਿਸ਼ ਇਹੀ ਰਹੇਗੀ ਕਿ ਪੰਜਾਬ ਸਰਕਾਰ ਤੁਹਾਡੇ ਦੁਆਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕੀਤੇ ਜਾਣ, ਤਾਂ ਕਿ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਸ਼ਹਿਰਾਂ ਵਿੱਚ ਜਾਣ ਦੀ ਪਰੇਸ਼ਾਨੀ ਨਾ ਹੋਵੇ।
ਆਉਣ ਵਾਲੇ ਦਿਨਾਂ 'ਚ ਸਰ ਹੋਰ ਵੀ ਇੱਦਾਂ ਦੇ ਕੈਂਪ ਲੱਗੇ?
ਬਿਲਕੁਲ ਜੀ, ਲੱਗ ਰਹੇ ਨੇ। ਅਸੀਂ ਵੱਡੇ ਵੱਡੇ ਪਿੰਡ ਚੁਣੇ, ਜਿਸ ਤਰ੍ਹਾਂ ਇਸ ਤੋਂ ਬਾਅਦ ਸਵਾਇਰਾ ਉਤਾੜ ਹੈ, ਮਿੱਡਾ, ਵੱਡੇ ਪਿੰਡ ਰੱਖੇ ਹੋਏ ਨੇ ਜਿੱਥੇ ਪੰਜ ਸੱਤ ਪਿੰਡ ਇਕੱਠੇ ਹੋ ਜਾਣ, ਤਾਂ ਕਿ ਜਿਹੜੇ ਸਰਕਾਰੀ ਅਧਿਕਾਰੀ ਅੱਜ ਇੱਥੇ ਆਏ ਆ ਤਾਂ ਲੋਕ ਉੱਥੇ ਵੀ ਮਿਲਣ ਵਾਸਤੇ ਜਾਂਦੇ ਆਪਣੇ ਕੰਮਾਂ ਕਾਰਾਂ ਲਈ। ਤਾਂ ਕੋਸ਼ਿਸ਼ ਇਹੀ ਰਹੇਗੀ ਕਿ ਹਫ਼ਤੇ ਬਾਅਦ ਇੱਕ ਕੈਂਪ ਲਾਇਆ ਕਰਾਂਗੇ।
ਹਾਂਜੀ ਮੈਮ, ਅੱਜ ਪਹੁੰਚੇ ਹੋ ਤੁਸੀਂ ਪਿੰਡ ਕੋਠਿਆਂ ਦੇ ਵਿੱਚ, ਕੈਂਪ ਲੱਗਿਆ ਹੋਇਆ ਤੇ ਕਿਹੜੇ-ਕਿਹੜੇ ਵਿਭਾਗ ਇੱਥੇ ਪਹੁੰਚੇ ਆ ਤੇ ਕੀ ਕੀ ਹਦਾਇਤਾਂ ਕੀਤੀਆਂ ਗਈਆਂ ਜੀ?
ਦੇਖੋ, ਇਹ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦੇ ਵੱਲੋਂ ਜੋ ਸਰਕਾਰ ਆਪਕੇ ਦੁਆਰ ਪਹਿਲ ਕੀਤੀ ਗਈ ਹੈ, ਜਿੱਥੇ ਸਾਰੇ ਅਧਿਕਾਰੀ ਕਰਮਚਾਰੀ ਪਿੰਡ ਦੇ ਕਾਮਨ ਪਲੇਸ ਤੇ ਇਕੱਠੇ ਹੁੰਦੇ ਹੈ ਤੇ ਆਸ-ਪਾਸ ਦੇ ਪਿੰਡਾਂ ਦੀ ਜਿਹੜੇ ਤੇ ਮੌਕੇ ਤੇ ਸੁਲਝਣ ਵਾਲੀ ਦਿੱਕਤਾਂ ਹੈਗੀਆਂ ਨੇ, ਉਹਨਾਂ ਨੂੰ ਸੁਲਝਾਇਆ ਜਾਂਦਾ ਹੈ। ਇੱਥੇ ਸਾਰੇ ਵਿਭਾਗ ਨੇ ਸ਼ਮੂਲੀਅਤ ਕੀਤੀ ਹੈਗੀ ਹੈ। ਸੋ ਮਚ ਸੋ ਕਿ ਸਾਡੇ ਐਸਐਮਓ ਸਾਹਿਬ ਵੀ ਇੱਥੇ ਬੈਠੇ ਹੈਗੇ ਨੇ। ਮੈਂ ਦੇਖ ਰਹੀ ਸੀਗੀ ਕਿ ਬਹੁਤ, ਤੁਸੀਂ ਵੀ ਦੇਖਿਆ ਹੈਗਾ ਕਿ ਬਹੁਤ ਕਿਊ ਵੱਡੀ ਸੀਗੀ ਪੇਸ਼ੈਂਟਸ ਦੀ, ਕਾਫੀ ਲਾਈਨ ਲੱਗੀ ਹੋਈ ਸੀਗੀ, ਦਵਾਈਆਂ ਦਿੱਤੀਆਂ ਜਾ ਰਹੀਆਂ ਸੀਗੀਆਂ ਲੋਕਾਂ ਨੂੰ। ਕੁਝ ਮਸਲੇ ਪੈਨਸ਼ਨਾਂ ਦੇ ਸੀਗੇ ਜੋ ਮੌਕੇ ਤੇ ਹੱਲ ਕੀਤੇ ਗਏ, ਕੁਝ ਅਜਿਹੇ ਮਸਲੇ ਜਿਹਨਾਂ ਦਾ ਮੌਕੇ ਤੇ ਹੱਲ ਨਹੀਂ ਹੋ ਸਕਦਾ, ਉਹਨਾਂ ਨੂੰ ਵਿਭਾਗਾਂ ਨੂੰ ਮਾਰਕ ਕਰ ਦਿੱਤਾ ਜਾਏਗਾ ਤੇ ਉਹਨਾਂ ਦਾ ਕੰਟੀਨਿਊ ਫੋਲੋ।
ਕਿੰਨੇ ਵਜੇ ਤੋਂ ਲੈ ਕੇ ਮੈਡਮ ਕਿੰਨੇ ਵਜੇ ਤੱਕ ਦਾ ਸਮਾਂ ਹੈ ਜੀ?
ਜਦ ਤੱਕ ਲੋਕ ਆਉਂਦੇ ਰਹਿਣਗੇ, ਇੱਕ ਘੰਟਾ ਹੋਰ ਅਸੀਂ ਇੱਥੇ ਬੈਠਾਂਗੇ, ਲੋਕ ਆਉਂਦੇ ਰਹਿਣਗੇ, ਅਸੀਂ ਸੁਣਦੇ ਰਹਾਂਗੇ।
ਕੀ ਮੈਸੇਜ ਜੀ ਲੋਕਾਂ ਲਈ, ਜਿਹੜੇ ਲੋਕ ਘਰ ਬੈਠੇ ਹੈਗੇ ਨੇ, ਕੈਂਪਾਂ ਦੇ ਅਕੋਰਡਿੰਗ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਬਸ ਇਹੀ ਇੱਕ ਦਰਖਾਸਤ ਹੈਗਾ ਕਿ ਪ੍ਰਸ਼ਾਸਨ ਦਾ, ਅਧਿਕਾਰੀਆਂ ਦਾ ਦੇ ਵਿੱਚ ਸਾਥ ਦਿਓ। ਤੁਹਾਡੀ ਕੋਈ ਦਿੱਕਤ ਹੈਗੀ, ਮਨ 'ਚ ਰੱਖ ਕੇ ਨਾ ਬੈਠੋ। ਫਿਰੋਜ਼ਪੁਰ ਹੈੱਡਕੁਆਟਰ ਤੇ ਆਣਾ ਹੋ ਸਕਦਾ ਔਖਾ ਹੋਵੇ ਬਜ਼ੁਰਗਾਂ ਨੂੰ, ਖਾਸ ਕਰ ਮਹਿਲਾਵਾਂ ਨੂੰ, ਤੇ ਕੈਂਪਾਂ ਦੇ ਵਿੱਚ ਆਉਣ ਦਾ ਸਮੇਂ ਕੱਢੋ। ਕੋਈ ਦਿੱਕਤ ਹੈ, ਐਸਡੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਓ, ਸਾਡੇ ਕੈਂਪ ਦੇ ਵਿੱਚ ਆਓ ਤਾਂ ਕਿ ਤੁਹਾਡਾ ਉਹਦਾ ਕੰਪਲੀਟ ਫੋਲੋ ਅਪ ਕੀਤਾ ਜਾ ਸਕੇ। ਇਹਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜੋ ਹੱਲ ਕਰਨ ਵਾਲੀ ਚੀਜ਼ਾਂ ਹੈਗੀਆਂ, ਉਹਨਾਂ ਦਾ ਹੱਲ ਹੋਵੇ।
ਮੈਡਮ, ਪਿਛਲੇ ਕੈਂਪ ਵਿੱਚ ਦੇਖਿਆ ਗਿਆ ਸੀ ਕਿ ਜਿੱਦਾਂ ਹੀ ਐਮਐਲਏ ਸਾਹਿਬ ਉੱਠ ਕੇ ਜਾਂਦੇ ਨੇ ਤਾਂ ਕੁਝ ਵਿਭਾਗਾਂ ਦੇ ਅਧਿਕਾਰੀ ਨਾਲ ਦੀ ਨਾਲ ਆਪਦੀਆਂ ਕਾਰਾਂ 'ਚ ਬੈਠਦੇ ਆ ਤੇ ਚਲੇ ਜਾਂਦੇ ਨੇ। ਕੀ ਹਦਾਇਤ ਕਰਨਾ ਚਾਹੁੰਦੇ ਹੋ ਜੀ?
ਹਦਾਇਤ ਇਸ ਦੇ ਬਾਰੇ ਇਹ ਹੈ ਕਿ ਕੈਂਪ ਦਾ ਮਕਸਦ ਹੀ ਇਹ ਹੈਗਾ ਕਿ ਜਦੋਂ ਇੱਕ ਵਾਰੀ ਅੱਜ ਅਸੀਂ ਦਫ਼ਤਰ ਤੋਂ ਨਿਕਲ ਆਏ ਹੈਗੇ ਆ ਤੇ ਤੁਹਾਡੇ ਨਾਲ ਬੈਠੇ ਹੈ ਇੱਥੇ, ਤੇ ਕੋਈ ਵੀ ਬੰਦਾ ਬਿਨਾਂ ਕੋਈ ਵੀ ਆਂਦਾ ਹੈ ਸਿਟੀਜ਼ਨ, ਤੇ ਇਹ ਨਹੀਂ ਹੋਣਾ ਚਾਹੀਦਾ ਕਿ ਕੈਂਪ ਦੇ ਵਿੱਚ ਕੋਈ ਨਹੀਂ ਹੈਗਾ। ਹੁਣ ਮੈਂ ਇਸ ਮੌਕੇ ਤੇ ਕਹਿ ਸਕ ਰਹੀ ਹਾਂ ਕਿ ਕੋਈ ਬੰਦਾ ਰਹਿ ਨਹੀਂ ਗਿਆ ਹੈ ਜਿਸਨੇ ਆਪਣੀ ਗੱਲ ਨਹੀਂ ਕੀਤੀ ਹੈ। ਉਹੀ ਚਿਹਰੇ ਹੈ ਜਿਹੜੇ ਸਵੇਰ ਦੇ ਹੈ। ਕੰਪਲੀਟ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਕੈਂਪ ਖਤਮ ਕਰਨ ਤੋਂ ਪਹਿਲਾਂ ਵੀ ਅਨਾਉਂਸਮੈਂਟਸ ਕੀਤੀਆਂ ਜਾਣਗੀਆਂ।
ਧੰਨਵਾਦ ਜੀ।